ਪੰਜਾਬ ਦੇ ਵਿੱਚ ਅੱਜ ਸਵੇਰ ਤੋਂ ਹੀ ਵੱਡੇ ਪੱਧਰ ਦੇ ਉੱਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਪੁਲਿਸ ਦੇ ਵੱਲੋਂ ਇਲਾਕੇ ਵੀ ਕਈ ਸੀਲ ਕਰ ਦਿੱਤੇ ਗਏ ਨੇ। ਨਸ਼ਾ ਤਸਕਰਾਂ ਦੇ ਘਰਾਂ ਦੀ ਤਲਾਸ਼ੀ ਲਈ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦੱਸ ਦਈਏ ਕਿ ਬੀਤੇ ਦਿਨ ਹੀ C M Bhagwant ਮਾਨ ਦੀ ਮੀਟਿੰਗ ਤੋਂ ਬਾਅਦ ਬਾਅਦ ਪੰਜਾਬ ਦੇ ਵਿੱਚ ਪੁਲਿਸ ਜਿਹੜੀ ਕਿ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈਗੀ ਹੈ। ਤਾਂ ਦੱਸ ਦਈਏ ਕਿ ਪੂਰੇ ਪੰਜਾਬ ਦੇ ਵਿੱਚ ਨਸ਼ਿਆਂ ਦੀ ਦੁਰਵਰਤੋਂ ਨੂੰ ਰੋਕਣ ਦੇ ਲਈ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਵੱਲੋਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਆਪਰੇਸ਼ਨ ਕਾਸੋ ਸ਼ੁਰੂ ਕਰ ਦਿੱਤਾ ਗਿਆ ਹੈ ਤੇ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਛਾਪੇਮਾਰੀ ਕੀਤੀ ਗਈ ਹੈ। ਤੇ ਇਹ ਕਾਰਵਾਈ Jalandhar, ਬਠਿੰਡਾ, ਪਟਿਆਲਾ, Amritsar, ਲੁਧਿਆਣਾ ਸਮੇਤ ਕਈ ਜ਼ਿਲ੍ਹਿਆਂ ਦੇ ਵਿੱਚ ਕੀਤੀ ਗਈ ਹੈ, ਜਿਸ ਦੇ ਵਿੱਚ ਪੰਜਾਬ ਪੁਲਿਸ ਦੇ ਸੀਨੀਅਰ ਅਧਿਕਾਰੀ ਆਪੋ ਆਪਣੇ ਖੇਤਰਾਂ ਦੇ ਵਿੱਚ ਪਹੁੰਚੇ ਨੇ। ਤਾਂ ਇਸੇ ਲੜੀ ਦੇ ਵਿੱਚ ਸ਼ਨੀਵਾਰ ਸਵੇਰੇ Jalandhar ਦੇ ਕਾਜ਼ੀ ਮੰਡੀ ਦੇ ਵਿੱਚ ਆਪਰੇਸ਼ਨ ਕਾਸੋ ਤਹਿਤ ਭਾਰੀ ਫੋਰਸ ਦੇ ਨਾਲ ਇੱਕ ਸਰਚ ਆਪਰੇਸ਼ਨ ਚਲਾਇਆ ਗਿਆ ਹੈ। ਤਾਂ ਪੂਰੇ ਇਲਾਕੇ ਨੂੰ ਚਾਰੇ ਪਾਸਿਓਂ ਤੋਂ ਸੀਲ ਕਰ ਦਿੱਤਾ ਗਿਆ ਹੈ ਤੇ ਫਿਰ ਘਰਾਂ ਦੀ ਤਲਾਸ਼ੀ ਲਈ ਗਈ। ਤਾਂ ਸ਼ਹਿਰ ਦੀ ਪੁਲਿਸ ਟੀਮਾਂ ਨੇ ਇਹ ਤਲਾਸ਼ੀ ਮੁਹਿੰਮ ਨਸ਼ਾ ਤਸਕਰਾਂ ਅਤੇ ਲੁਟੇਰਿਆਂ ਦੇ ਉੱਤੇ ਸ਼ਿਕੰਜਾ ਕਸਣ ਲਈ ਚਲਾਈ ਗਈ ਹੈ। ਦੱਸਦੇ ਕਿ ਟੀਮਾਂ ਨੇ ਸਵੇਰ ਤੋਂ ਹੀ ਉਕਤ ਖੇਤਰਾਂ ਦੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈਗਾ ਤੇ ਪੁਲਿਸ ਟੀਮਾਂ ਨੇ ਕਿਸੇ ਦੇ ਜਾਗਣ ਤੋਂ ਪਹਿਲਾਂ ਹੀ ਛਾਪਾ ਮਾਰ ਦਿੱਤਾ। ਲੋਕ ਸੁੱਤੇ ਪਏ ਸੀ ਆਪਣੇ ਘਰਾਂ ਨੂੰ ਤੇ ਉਸੇ ਵੇਲੇ ਪੰਜਾਬ ਪੁਲਿਸ ਦੀ ਟੀਮ ਉਹਨਾਂ ਦੇ ਘਰ ਤੱਕ ਪਹੁੰਚ ਜਾਂਦੀ ਹੈ। ਕਈ ਥਾਣਿਆਂ ਦੇ ਐਸਐਚਓ ਦੇ ਅਤੇ ਇਲਾਕੇ ਦੇ ਐਸਐਸਪੀ ਸਮੇਤ ਕਈ ਕਰਮਚਾਰੀ ਚੈਕਿੰਗ ਲਈ ਪਹੁੰਚ ਗਏ ਸਨ। ਤਾਂ ਏਸੀਪੀ ਨਿਰਮਲ ਸਿੰਘ ਨੇ ਕਿਹਾ ਹੈਗਾ ਕਿ ਇਹ ਕਾਰਵਾਈ ਸੂਬੇ ਨੂੰ ਨਸ਼ਾ ਮੁਕਤ ਬਣਾਉਣ ਲਈ ਸ਼ੁਰੂ ਕੀਤੀ ਗਈ ਹੈ। ਤਾਂ ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਨੇ ਸੋਸ਼ਲ ਮੀਡੀਆ ਦੇ ਉੱਤੇ ਲਿਖਿਆ ਹੈਗਾ ਕਿ ਨਸ਼ਾ ਪੰਜਾਬ ਦੀ ਤਰੱਕੀ ਦੇ ਰਾਹ ਦਾ ਸਭ ਤੋਂ ਵੱਡਾ ਅੜਿੱਕਾ ਸੀਗਾ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਕੀਤੀਆਂ ਜਾ ਰਹੀਆਂ ਸਖਤ ਕਾਰਵਾਈਆਂ ਇਸ ਅੜਿੱਕੇ ਨੂੰ ਜ਼ਰੂਰ ਦੂਰ ਕਰਨਗੀਆਂ ਤੇ ਆਓ ਬਤੌਰ ਚੰਗੇ ਨਾਗਰਿਕ ਸੂਬਾ ਸਰਕਾਰ ਦੀ ਇਸ ਮੁਹਿੰਮ ਦੇ ਵਿੱਚ ਸਹਿਯੋਗ ਕਰੀਏ। ਤਾਂ ਉੱਥੇ ਹੀ ਡੀਆਈਜੀ ਮਨਦੀਪ ਸਿੰਘ ਸਿੱਧੂ ਨੇ ਕਿਹਾ ਹੈਗਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਪੰਜਾਬ ਪੁਲਿਸ ਦੇ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਸੂਬੇ ਦੇ ਵਿੱਚ ਨਸ਼ਿਆਂ ਦੀ ਰੋਕਥਾਮ ਸੰਬੰਧੀ ਇੱਕ ਮੀਟਿੰਗ ਕੀਤੀ ਗਈ ਹੈ ਤੇ ਇਸ ਮੀਟਿੰਗ ਦੇ ਵਿੱਚ ਮੁੱਖ ਮੁੱਦਾ ਨਸ਼ੀਲੇ ਪਦਾਰਥ ਵੇਚਣ ਵਾਲਿਆਂ ਦੇ ਵਿਰੁੱਧ ਕਾਰਵਾਈ ਜਿਹੜੀ ਕਿ ਕਾਰਵਾਈ ਦਾ ਸੀਗਾ। ਤਾਂ Jalandhar ਦੇ ਵਿੱਚ ਸਵੇਰੇ ਸੱਤ ਵਜੇ ਆਪਰੇਸ਼ਨ ਕਾਸੋ ਸ਼ੁਰੂ ਹੋਇਆ ਹੈ ਅਤੇ ਸੌ ਤੋਂ ਵੱਧ ਕਰਮਚਾਰੀ ਜਾਂਚ ਲਈ ਪਹੁੰਚੇ ਨੇ। ਤੇ ਕਾਰਵਾਈ ਦੌਰਾਨ ਦੱਸਦੇ ਕਿ ਉਹਨਾਂ ਨੇ ਲੋਕਾਂ ਦੇ ਘਰਾਂ ਦੀ ਜਾਂਚ ਕੀਤੀ ਹੈ। ਘਰਾਂ ਦੇ ਵਿੱਚ ਵੜ ਕੇ ਜਿਹੜੇ ਕਿ ਬੈੱਡ, ਗੱਦੇ ਤੱਕ ਛਾਲੇ ਮਾਰੇ ਨੇ, ਲਿਫਾਫੇ ਤੱਕ ਜਿਹੜੇ ਕਿ ਖੰਗਾਲੇ ਗਏ ਨੇ, ਅਲਮਾਰੀ, ਇੱਕ ਇੱਕ ਚੀਜ਼ ਦੀ ਬੜੀ ਬਾਰੀਕੀ ਦੇ ਬਾਰੀਕੀ ਦੇ ਨਾਲ ਜਾਂਚ ਕੀਤੀ ਗਈ ਹੈ। ਦੱਸ ਦਈਏ ਕਿ ਕਾਰਵਾਈ ਦੌਰਾਨ ਉਹਨਾਂ ਨੇ ਲੋਕਾਂ ਦੇ ਘਰਾਂ ਦੀ ਵੀ ਜਾਂਚ ਕੀਤੀ ਹੈ ਤੇ ਜਿਨ੍ਹਾਂ ਦੇ ਵਿਰੁੱਧ ਨਸ਼ੀਲੇ ਪਦਾਰਥਾਂ ਦੇ ਮਾਮਲੇ ਲੰਬਿਤ ਸਨ ਜਾਂ ਫਿਰ ਸ਼ੱਕੀ ਸੀਗੇ, ਤਾਂ ਵੀਹ ਤੋਂ ਵੱਧ ਘਰਾਂ ਦੀ ਤਲਾਸ਼ੀ ਲਈ ਗਈ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦੱਸਦੇ ਕਿ ਤੁਹਾਨੂੰ ਕਾਜ਼ੀ ਮੰਡੀ ਸ਼ਹਿਰ ਦੇ ਵਿਚਕਾਰ ਇੱਕ ਇਲਾਕਾ ਹੈ ਜੋ ਕਿ ਗਲਤ ਜਿਹੜੇ ਕਿ ਗਲਤ ਗਤੀਵਿਧੀਆਂ ਦੇ ਲਈ ਮਸ਼ਹੂਰ ਹੈ। ਤਾਂ ਇਹ ਸਰਚ ਆਪਰੇਸ਼ਨ ਅੱਜ ਉਕਤ ਖੇਤਰ ਦੇ ਵਿੱਚ ਜਾਲ ਵਿਛਾ ਕੇ ਚਲਾਇਆ ਗਿਆ। ਤੇ ਇਸੇ ਤਰੀਕੇ ਦੇ ਨਾਲ ਪੰਜਾਬ ਦੇ ਕਈ ਸ਼ਹਿਰ ਨੇ, ਸੰਗਰੂਰ, ਬਠਿੰਡਾ, Amritsar, ਲੁਧਿਆਣਾ, Jalandhar ਤੇ ਪਟਿਆਲਾ ਦੇ ਵਿੱਚ ਵੀ ਅੱਜ ਸਵੇਰੇ ਲੋਕਾਂ ਦੇ ਘਰਾਂ ਦੇ ਵਿੱਚ ਜਿਹੜੀ ਕਿ ਛਾਪੇਮਾਰੀ ਕੀਤੀ ਜਾ ਰਹੀ ਹੈ ਪੁਲਿਸ ਦੇ ਵੱਲੋਂ।
ਆਦੇਸ਼ਾਂ ਤੋਂ ਬਾਅਦ ਜੋ ਕਾਸੋ ਆਪਰੇਸ਼ਨ ਤੁਸੀਂ ਚਲਾਇਆ, ਕੀ ਰਿਕਵਰੀਜ਼ ਹੋਈ ਹੈ ਔਰ ਕੀ ਆਰਡਰਸ ਹੋਏ ਆ ਉੱਪਰੋਂ?
ਅ, ਬਹੁਤ ਹੀ ਕਲੀਅਰ ਇੰਸਟਰਕਸ਼ਨਸ ਹੈ ਜੀ ਵੀ ਆਪਾਂ ਜਿਹੜੇ ਡਰੱਗਸ ਨੂੰ ਪੰਜਾਬ ਦੇ ਵਿੱਚੋਂ, ਆਪਣੇ ਲੋਕਾਂ ਦੇ ਵਿੱਚੋਂ ਇਹਨਾਂ ਨੂੰ ਟੋਟਲੀ ਖਤਮ ਕਰਨਾ, ਤੇ ਉਸ ਦੇ ਸੰਬੰਧ ਦੇ ਵਿੱਚ ਸਾਡੀ ਸਾਰੀ ਫੋਰਸ ਪੂਰੀ ਅਸੀਂ ਅ, ਮੁਸਤੈਦੀ ਦੇ ਨਾਲ ਤਿਆਰ ਹੋ ਕੇ ਅਸੀਂ ਅ, ਜਿਹੜੇ ਕੈਸੋ ਆਪਰੇਸ਼ਨਸ ਤੇ ਹੋਰ ਆਪਰੇਸ਼ਨਸ ਜਿਹੜੇ ਡਰੱਗ ਪੈਡਲਰਸ ਨੂੰ ਫੜਨ ਵਾਸਤੇ ਕਰ ਰਹੇ ਹਾਂ, ਤੇ ਸਾਡਾ ਕੈਸੋ ਆਪਰੇਸ਼ਨ ਹਜੇ ਜਾਰੀ ਹੈ। ਜਿਹੜੀ ਡਿਟੇਲਸ ਤੁਹਾਨੂੰ ਇਹਦੀਆਂ ਬਾਅਦ ਚ ਦੇ ਦਿੰਦੇ ਹਾਂ। ਤੇ ਇਹਦੇ ਵਿੱਚ ਅਸੀਂ ਕਰੀਬ ਸਾਢੇ ਚਾਰ ਸੌ ਬੰਦੇ ਇਸ ਕੈਸੋ ਆਪਰੇਸ਼ਨ ਦੇ ਵਿੱਚ ਇਸ ਡਿਸਟ੍ਰਿਕਟ ਦੇ ਵਿੱਚ ਲਾ ਕੇ, ਤੇ ਆਹ ਸ਼ਹਿਰ ਦੇ ਵਿੱਚ ਅ, ਤਿੰਨ ਹੌਟ ਸਪੌਟਸ ਤੇ ਅਤੇ ਗੁਰੂ ਹਰਸਹਾਇ ਦੇ ਵਿੱਚ ਦੋ ਹੌਟ ਸਪੌਟਸ ਤੇ ਇਹ ਵੀ ਅ, ਜ਼ੀਰੇ ਦੇ ਵਿੱਚ ਸਬ ਡਿਵੀਜ਼ਨ ਦੋ ਹੌਟ ਸਪੌਟਸ ਤੇ ਅਸੀਂ ਅੱਜ ਕੈਸੋ ਆਪਰੇਸ਼ਨ ਕਰ ਰਹੇ ਹਾਂ, ਜਾਰੀ ਹੈ ਜਿਹੜਾ ਚੱਲ ਰਿਹਾ। ਤੇ ਇਹ ਸਾਨੂੰ ਉਮੀਦ ਹੈ ਵੀ ਇਹਦੇ ਵਿੱਚ ਸਾਨੂੰ ਕਾਫੀ ਸਫਲਤਾ ਮਿਲੂਗੀ, ਤੇ ਫਿਰ ਵੀ ਜਿਹੜਾ ਸਾਡਾ ਸਾਰਾ ਜਿਹੜਾ ਇਹਨਾਂ ਤੇ ਡਰੱਗ ਪੈਡਲਰਸ ਤੇ ਨਸ਼ੇ ਦੇ ਖਿਲਾਫ ਸਾਡੀ ਮੁਹਿੰਮ ਤੇ ਪੂਰੀ ਸਖਤੀ ਦੇ ਨਾਲ ਜਾਰੀ ਰਹੂਗੀ। ਤੇ ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿਹੜੇ ਵੀ ਕੋਈ ਡਰੱਗ ਪੈਡਲਰ ਹੈ, ਜਿਹੜੇ ਸਾਡੇ ਅ, ਜਵਾਨੀ ਨੂੰ, ਨੌਜਵਾਨਾਂ ਨੂੰ ਖਰਾਬ ਕਰ ਰਹੇ ਆ ਨਸ਼ੇ ਵੇਚ ਕੇ, ਨਸ਼ੇ ਦੀ ਲਤ ਲਾ ਕੇ, ਅਸੀਂ ਉਹਨਾਂ ਦੇ ਸਖਤ ਤੋਂ ਸਖਤ ਐਕਸ਼ਨ ਕਰਾਂਗੇ। ਉਹ ਆਪਦਾ ਅ, ਇਸ ਤਰੀਕੇ ਚੀਜ਼ ਤੋਂ ਸਾਵਧਾਨ ਹੋਣ ਤੇ ਨਸ਼ਿਆਂ ਨੂੰ ਛੱਡਣ, ਵੇਚਣ।
ਸਰ, ਜਿਹੜੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਹੋਈਆਂ ਪਿੱਛੇ ਜਿਹੜੇ ਤਸਕਰਾਂ ਦੀਆਂ, ਉਹਨਾਂ ਤੇ ਵੀ ਕੋਈ ਕਾਰਵਾਈ ਹੋਈ?
ਉਹਨਾਂ ਤੇ ਵੀ ਸਰ ਬੁਲਡੋਜ਼ਰ
ਦੇਖੋ, ਜਿਹੜੀ ਕੋਈ ਵੀ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਹੈ, ਉਹ ਇਹਨਾਂ ਡਰੱਗ ਪੈਡਲਰਸ ਨੂੰ ਇਹ ਜਿਹੜੀ ਇਸ ਕਾਨੂੰਨ ਅਨੁਸਾਰ ਸਜ਼ਾ ਦੇਣ ਵਾਸਤੇ ਅਸੀਂ ਕਰਾਂਗੇ।
ਸਰ ਬੁਲਡੋਜ਼ਰ ਉਹਨਾਂ ਦੇ ਘਰਾਂ ਤੇ ਵੀ ਚੱਲੇਗਾ ਜੋ ਡਰੱਗ ਪੈਡਲਰਸ ਹੈਗੇ ਨੇ ਔਰ ਜਿਨ੍ਹਾਂ ਹੈਵੀ ਕੁਆਂਟੀਟੀ 'ਚ ਫੜੇ ਨੇ?
ਦੇਖੋ, ਜਿਹੜੇ ਜਿਹੜੇ ਡਰੱਗ ਪੈਡਲਰ ਹੈ, ਉਹਨਾਂ ਤੇ ਮੈਂ ਜਦੋਂ ਤੁਹਾਨੂੰ ਕਿਹਾ ਵੀ ਜੋ ਵੀ ਕਾਨੂੰਨ ਅਨੁਸਾਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਇਹਨਾਂ ਨੂੰ ਅਸੀਂ ਡਰੱਗ ਨੂੰ ਇਸ ਆਪਣੇ ਸਟੇਟ ਦੇ ਵਿੱਚੋਂ ਖਤਮ ਕਰਕੇ ਹਟਾਂਗੇ।
Thank you sir.